ਤੁਸੀਂ ਸਾਰੇ ਜਾਣਦੇ ਹੋ ਜੀ ਕਿ ਮਾਨਯੋਗ ਡੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਤੇ ਡੀਆਈ ਸਾਹਿਬ ਹਰਮਨਬੀਰ ਸਿੰਘ ਗਿੱਲ ਤੇ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਸ਼ਰਿੰਦਰ ਲਾਂਬਾ ਜੀ ਆਈਪੀਐਸ ਇਹਨਾਂ ਦੇ ਨਿਰਦੇਸ਼ਾਂ ਅਨੁਸਾਰ ਜਿਵੇਂ ਮਾਰੇ ਅਨਸਰਾਂ ਦੇ ਖਾਸ ਕਰਕੇ ਬਾਰਖਲਾਫ ਸਪੈਸ਼ਲ ਮੁਹਿੰਮ ਚਲਾਈ ਗਈ ਆ ਤੇ ਉਹਨੂੰ ਕੰਟੀਨਿਊ ਕਰਦੇ ਹੋਏ ਸੀਈ ਇਨਚਾਰਜ ਪ੍ਰਭਜੀਤ ਸਿੰਘ ਉਹਨਾਂ ਵੱਲੋਂ ਦੋ ਵੱਡੇ ਗੈਂਗਸਟਰ ਨਾਲ ਰਿਲੇਟਡ ਬੰਦੇ ਜਿਹੜੇ ਪਾਕਿਸਤਾਨੋਂ ਵੈਪਰ ਮੰਗਾ ਕੇ ਕੀ ਸਪਲਾਈ ਕਰਦੇ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਜੀ ਉਹਨਾਂ ਕੋਲੋਂ ਦੋ ਪੇਪਰ ਕਵਰ ਕੀਤੇ ਗਏ ਆ ਇਹ ਦੋਵੇਂ ਜਾਨੇ ਡਿਲੀਰੀ ਪੈਂਟ ਤੋਂ ਸ਼ਹਿਰ ਵੱਲੋਂ ਆ ਰਹੇ ਸੀਗੇ ਮੋਟਰਸਾਈਕਲ ਦੇ ਉੱਤੇ ਬਿਨਾਂ ਨੰਬਰ ਸੀ ਪੁਲਿਸ ਨੂੰ ਇੱਕ ਖੁਫੀਆ ਇੰਟੈਲੀਜੈਂਸ ਜ਼ਰੀਏ ਇਨਫੋਰਮੇਸ਼ਨ ਮਿਲੀ ਸੀ ਜਦੋਂ ਇਹਨਾਂ ਨੇ ਉਹਨਾਂ ਨੂੰ ਹੱਥ ਦਿੱਤਾ ਤੇ ਉਹ ਪਿੱਛੇ ਨੂੰ ਵਾਪਸ ਭੱਜਣ ਲੱਗੇ ਤੇ ਇਹਨਾਂ ਨੇ ਬੜੀ ਹੀ ਫੁਰਤੀ ਦੇ ਨਾਲ ਉਹਨਾਂ ਦੋਹਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਜਿਹੜੇ ਦੋ ਵਿਅਕਤੀ ਗ੍ਰਿਫਤਾਰ ਹੋਇਆ ਜੀ ਉਹਨਾਂ ਵਿੱਚੋਂ ਇੱਕ ਦਾ ਨਾਮ ਹੈਗਾ ਸ਼ੇਰ ਸਿੰਘ ਉਰਫ ਗੋਰੀ ਪੁੱਤਰ ਜੱਸਾ ਸਿੰਘ ਵਾਸੀ ਡਲ ਥਾਣਾ ਖਾਲੜਾ ਦੂਜੇ ਦਾ ਨਾਮ ਹੈਗਾ ਸੁਖਵੀਰ ਸਿੰਘ ਉਰਖ ਸੁੱਖਾ ਪੁੱਤਰ ਜਗਿੰਦਰ ਸਿੰਘ ਵਾਸੀ ਕਾਲੇਕੇ ਠਾਣਾ ਸਦਰਪੱਟੀ ਇਹ ਦੋਵੇਂ ਬੰਦੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਆ ਜੀ ਤੇ ਜਿਹੜਾ ਇਹਨਾਂ ਦੇ ਵਿੱਚੋਂ ਹੈਗਾ ਆ ਸੁਖਵੀਰ ਸਿੰਘ ਇਹਤੇ ਪਹਿਲਾਂ ਵੀ 5 ਕੇਸ ਰਜਿਸਟਰ ਨੇ ਅਲੱਗ-ਅਲੱਗ ਧਾਰਾ ਦੇ ਤਹਿਤ ਐਂਡੀਪੀਏ ਸੈਕਟਰ ਦੇ ਵੀ ਨੇ ਤੇ ਮਰਡਰ ਦਾ ਵੀ ਕੇਸ ਦਰਜਾ ਤੇ ਅਸਲਾ ਐਕਟ ਦਾ ਵੀ ਕੇਸ ਰਜਿਸਟਰਡ ਆ ਜੀ ਸੋ ਕਿਹੜੀ ਗੈਂਗਸਟਰ ਮੈਨ ਲਿੰਕ ਪਾਇਆ ਜੀ ਇਹ ਪਾਕਿਸਤਾਨ ਦੇ ਵਿੱਚੋਂ ਇਹਨਾਂ ਨੇ ਸਮਗਲਿੰਗ ਕੀਤੀ ਸੀਗੀ ਸਾਰੇ ਦੋਵੇਂ ਵੈਪਨਾਂ ਦੀ ਜਿਹੜੀ ਤੁਸੀਂ ਕਰ ਰਹੇ ਹੋ ਅੱਗੇ ਉਹ ਇਨਫਰਮੇਸ਼ਨ ਅਸੀਂ ਤੁਹਾਡੇ ਨਾਲ ਥੋੜੇ ਦੇ ਵਿੱਚ ਸ਼ੇਅਰ ਕਰ ਲਾਂਗੇ ਅੱਜ ਇਹਨਾਂ ਦਾ ਰਿਮਾਂਡ ਲਾਂਗੇ ਆਫਟਰ ਰਿਮਾਂਡ ਤੁਹਾਨੂੰ ਦੱਸ ਦਾਂਗੇ ਕਿ ਕਿਥੋਂ ਵਾਲੇ ਕਿਹੜੇ ਗੈਂਗਸਟਰ ਦੇ ਨਾਲ ਇਹ ਰਿਲੇਟਡ ਸੀਗੇ ਜੀ ਇਹਨਾਂ ਦੇ ਉੱਪਰ ਮੁਕੱਦਮਾ ਨੰਬਰ 271 ਹੀ ਖਲੜਾ ਥਾਣੇ ਦੇ ਵਿੱਚ ਦਰਜ ਕਰ ਦਿੱਤਾ ਹੈ ਸਰ ਗੀਗੂ ਜੀ ਤੋਂ ਕਨਸਾਈਨਮੈਂਟ ਮੰਗਾ ਚੁੱਕਾ ਜਾਂ ਸਪਲਾਈ ਕਰਦਾ ਕੰਮ ਕਰਦੇ ਸੀ ਇਹ ਸਪਲਾਈ ਕਰਦੇ ਸੀਗੇ ਜਿਹੜਾ ਸੁਖਵੀਰ ਸਿੰਘ ਸੀਗਾ ਜੀ ਤੁਹਾਨੂੰ ਦੱਸਿਆ ਉੱਥੇ ਟੋਟਲ 5 ਕੇਸ ਪਹਿਲਾਂ ਰਜਿਸਟਰ ਨੇ ਇੱਕ ਆਰਮੈਟ ਦਾ ਕੇਸ ਦਰਜਾ ਐਂਡੀਬੀਆ ਸੈਕਟਰ ਦੇ ਕੇਸ ਦਰਜਾ ਤੇ ਇੱਕ ਮਰਡਰ ਦਾ ਕੇਸ ਵੀ ਦਰਜਾ ਉਹ ਪੈਂਡਾ ਤੇ ਡੱਲ ਪੈਂਡਾ ਜੀ ਇਹ ਬਿਲਕੁਲ ਹੀ ਬਾਰਡਰ ਦੇ ਨਾਲ ਲੱਗਦਾ ਆ ਇਹ ਵਟਸਐਪ ਜਰੀਏ ਉਹਨਾਂ ਦੇ ਨਾਲ ਤਾਲਮਿਲ ਕਰਦੇ ਨੇ ਤੇ ਕੋਈ ਨਾ ਕੋਈ ਲੋਕੇਸ਼ਨ ਦੱਸ ਕੇ ਤੇ ਉੱਥੇ ਡਿਲੀਵਰੀ ਮਂਗਾ ਲੈਂਦੇ ਨੇ ਆਫਟਰ ਡਿਲੀਵਰੀ ਇਹ ਚੱਕ ਕੇ ਅੱਗੇ ਕਨਸਾਈਨਮੈਂਟ ਦੇਣ ਜਾ ਰਹੇ ਸੀ ਜਦੋਂ ਇਹਨਾਂ ਨੂੰ ਪੁਲਿਸ ਨੇ ਅਰੈ ਕਿਸ ਤਰ੍ਹਾਂ ਇਹ ਡਰੋਨ ਜਰੀ ਆਇਆ ਕਿ ਕਿ ਜਾਂ ਉਹ ਕਹਿੰਦੇ ਕਿ ਉਹ ਛੋਟੇ ਜਾਂਦੇ ਨੇ ਕਿ ਇਸ ਤਰ੍ਹਾਂ ਦੇ ਹਥਿਆਰ ਨਹੀਂ ਇਹ ਜਿਹੜੀ ਡਿਲੀਵਰੀ ਸੀ ਡਰੋਨ ਜਰੀ ਆਈ ਹੈ ਜੀ ਛੁੱਪੀ ਨਹੀਂ ਗਈ ਇਹ ਡਰੋਨ ਜਰੀ ਆਈ ਰਿਕਵਰ ਹੋ ਗਈ